ਇਹ ਵੀ ਸੁਣ ਲਓ, ਕਈ ਵਾਰੀ ਜਦੋਂ ਕਈ ਕਹਿੰਦੇ ਜੇ ਇੱਥੇ ਠੀਕ ਰਹਿੰਦੇ ਆ, ਇਹ ਉਹਨਾਂ ਲਈ ਜਵਾਬ ਹੈ ਕਿ ਜਦੋਂ ਅਸੀਂ ਇੱਥੇ ਆਏ ਨਹੀਂ ਸੀ ਉਦੋਂ ਤਾਂ ਠੀਕ ਸੀਗਾ, ਜਦੋਂ ਫਲਾਨੀ ਥਾਂ ਜਾਂਦੇ ਸੀ, ਇੱਥੇ ਆਏ ਆ ਕੰਮ ਵੱਧ ਗਿਆ। ਉਹ ਵਾਧਾ ਨਹੀਂ, ਜਦੋਂ ਨਵਾਂ ਘਰ ਬਣਨਾ ਖਲਾਰਾ ਤੇ ਮਾੜਾ ਮੋਟਾ ਪੈਣਾ ਹੀ ਹੈ। ਜਿਹੜਾ 20 ਸਾਲਾਂ ਤੋਂ ਖਾ ਰਿਹਾ ਤੁਹਾਨੂੰ ਸੌਖਾ ਜਾਊਗਾ ਉਹ? ਪਰ ਉਹਨੂੰ ਕੱਢ ਕੇ ਛੱਡਣਾ, ਇਹੀ ਪ੍ਰੋਸੈਸਿੰਗ ਆ। ਕੀ ਆ ਇਹ? ਇਹੀ ਪ੍ਰੋਸੈਸ ਆ। ਪ੍ਰੋਸੈਸ ਕਿੱਦਾਂ ਕਿ ਤੁਸੀਂ ਰੋਟੀ ਕਹਤਾ ਉਹ ਕਾਕੇ ਰੋਟੀ ਲਿਆਓ, ਆ ਜਾਂਦੀ ਰੋਟੀ ਏਦਾਂ ਹੈ? ਕੀ ਕਰਨਾ ਪੈਂਦਾ ਬੀਬੀਓ? ਤੁਹਾਨੂੰ ਆਰਡਰ ਮਾਰਤਾ ਬਾਹਰੋਂ, ਹਾਂਜੀ ਰੋਟੀ ਬਣਾਓ ਚਾਰ ਬੰਦਿਆਂ ਦੀ। ਪਹਿਲਾਂ ਕੀ ਕਰਦੇ ਆ? ਹੈ ਆਟਾ, ਔਰ ਸਭ ਤੋਂ ਪਹਿਲਾਂ ਬਰਤਨ ਚੁੱਕਦੇ ਆ ਆਪਾਂ, ਜਿਹਦੇ 'ਚ ਕੱਢਦੇ ਆ ਉਹ ਚੋਂ, ਫਿਰ ਛਾਣਦੇ ਆ ਆਟਾ। ਬਰਤਨ ਚੁੱਕਿਆ, ਛਾਣਿਆ, ਮਿਕਦਾਰ ਜਿੰਨਾ ਪਾਣੀ ਚਾਹੀਦਾ ਓਨਾ ਪਾਇਆ, ਓਨਾ ਸੇਕ ਦਿੱਤਾ, ਓਨਾ ਵੇਲਣ ਦਿੱਤਾ, ਓਨਾ ਗੋਲ ਮੋਲ ਬਣਾਇਆ। ਇੱਕ ਪ੍ਰੋਸੈਸ ਆ ਉਹਦਾ। ਉਹ ਪ੍ਰੋਸੈਸ ਚੋਂ ਨਿਕਲੇ ਆ ਤੁਸੀਂ ਤਵੇ ਤੇ ਜਾ ਕੇ, ਫੇਰ ਜਾ ਕੇ ਉਹ ਰੋਟੀ ਬਣ ਕੇ ਸਬਜ਼ੀ ਉਹਦੀ ਪਲੇਟ 'ਚ ਗਈ ਹੈ। ਟਾਈਮ ਲੱਗਾ ਉਹਨੂੰ, ਖਲਾਰਾ ਪਿਆ, ਭਾਂਡਿਆਂ ਦੀ ਆਵਾਜ਼ ਆਈ ਅੰਦਰ, ਵੇਲਣ ਦੀ ਆਵਾਜ਼ ਆਈ, ਠਕ ਠਕ ਦੀ ਠਪ ਠਪ ਆਵਾਜ਼ ਆਈ। ਮਾੜਾ ਮੋਟਾ ਤੇ ਕੁਝ ਹੋਣਾ ਹੀ ਹੈ। ਸ਼ੈਤਾਨ ਨੂੰ ਪਤਾ ਉਹਨੇ ਸੌਖਾ ਨਹੀਂ ਛੱਡਣਾ, ਪਰ ਮਹਾਂ ਸਾਮਰੱਥ ਜੜ੍ਹਾਂ ਪੁੱਟਣ ਆਈ ਹੈ। ਔਰ ਅੱਜ ਪੱਟੀਆਂ ਜਾ ਰਹੀਆਂ ਪੂਰੀ ਦੁਨੀਆ ਚੋਂ, ਪਰਮੇਸ਼ਰ ਦੇ ਸ਼ਰੀਰਾਂ ਚੋਂ।